ਡਾਕਟਰ ਸਾਹਿਬ, ਜੋ ਕੱਲ ਪਾਰਲੀਮੈਂਟ ਵਿੱਚ ਚਰਨਜੀਤ ਚੰਨੀ ਬੋਲੇ ਨੇ, ਅੰਮ੍ਰਿਤਪਾਲ ਬਾਰੇ ਬੋਲੇ ਨੇ ਤੇ ਰਵਨੀਤ ਬਿੱਟੂ ਬਾਰੇ ਬੋਲੇ ਨੇ ਅਤੇ ਹੋਰ ਮੁੱਦਿਆਂ ਬਾਰੇ ਬੋਲੇ ਨੇ, ਕੀ ਉਹ ਸਹੀ ਹੈ ਜਾਂ ਰਾਜਨੀਤੀ ਖੇਡੀ ਗਈ ਹੈ?
ਦੇਖੋ, ਜਿਹੜਾ ਕੁਝ ਚਰਨਜੀਤ ਚੰਨੀ ਸਾਹਿਬ ਬੋਲੇ ਆ ਪਾਰਲੀਮੈਂਟ 'ਚ, ਚਰਚਾ ਉਹਦੀ ਹੋ ਰਹੀ ਆ ਬਹੁਤ, ਪਰ ਸਵਾਲ ਇਹ ਹੈ ਕਿ ਕੀ ਚਰਨਜੀਤ ਚੰਨੀ ਸਾਹਿਬ ਨੇ ਰਾਜਨੀਤੀ ਖੇਡੀ ਹੈ ਜਾਂ ਉਹ ਦਿਲੋਂ ਬੋਲੇ ਨੇ? ਹੁਣ ਚਰਨਜੀਤ ਚੰਨੀ ਨੇ ਤਿੰਨ ਚਾਰ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ। ਇੱਕ ਤਾਂ ਉਹਨਾਂ ਨੇ ਅੰਮ੍ਰਿਤਪਾਲ ਬਾਰੇ ਮੁੱਦਾ ਚੁੱਕਿਆ ਵੀ ਜਿਹਨੂੰ ਵੀਹ ਲੱਖ ਲੋਕਾਂ ਨੇ ਜਿਤਾਇਆ ਵੋਟਾਂ 'ਚ, ਉਹਨੂੰ ਤੁਸੀਂ ਐਨਐਸਏ ਲਾ ਕੇ ਜੇਲ੍ਹ 'ਚ ਬੰਦ ਕਿਉਂ ਕੀਤਾ? ਤੇ ਇਹਦੇ ਤੇ ਬਾਕੀ ਕਾਂਗਰਸ ਨੇ ਪੱਲਾ ਝਾੜਤਾ, ਪੂਰੀ ਪਾਰਟੀ ਨੇ। ਉਹ ਕਹਿੰਦੇ ਇਹ ਇਕੱਲੇ ਚੰਨੀ ਦਾ ਬਿਆਨ ਹੈ, ਇਹ ਕਾਂਗਰਸ ਪਾਰਟੀ ਦਾ ਬਿਆਨ ਨਹੀਂ ਹੈਗਾ। ਦੂਜੇ ਨੰਬਰ ਤੇ ਜਿਹੜੀ ਗੱਲ ਰਵਨੀਤ ਬਿੱਟੂ ਬਾਰੇ ਬੋਲੀ ਉਹਨੇ, ਰਵਨੀਤ ਬਿੱਟੂ ਦਾ ਤੇ ਚਰਨਜੀਤ ਚੰਨੀ ਦਾ ਵਾਹਵਾ ਭੇੜ ਹੋਇਆ ਉੱਥੇ ਪਾਰਲੀਮੈਂਟ 'ਚ, ਪੂਰੇ ਦੇਸ਼ ਨੇ ਵੇਖਿਆ, ਦੁਨੀਆ ਨੇ ਵੇਖਿਆ। ਪਹਿਲਾਂ ਚਰਨਜੀਤ ਚੰਨੀ ਜਦੋਂ ਪੰਜਾਬ ਦੇ ਮੁੱਦਿਆਂ ਤੇ ਬੋਲ ਰਹੇ ਸੀ ਤਾਂ ਰਵਨੀਤ ਬਿੱਟੂ ਜਿਹੜਾ ਨਾ ਉਹ ਮਿੰਨਾ ਮਿੰਨਾ ਮੁਸਕਰਾ ਰਿਹਾ ਸੀ, ਜਿਵੇਂ ਬੰਦਾ ਚਿੜਾਉਂਦਾ। ਤੇ ਫਿਰ ਚਿੜ ਗਿਆ ਚਰਨਜੀਤ ਚੰਨੀ ਤੇ ਫਿਰ ਉਹਨੇ ਕਿਹਾ ਵੀ ਤੁਹਾਨੂੰ ਗਦਾਰੀ ਕਰਨ ਦਾ ਮੁੱਲ ਮਿਲਿਆ, ਤੇ ਨਾਲੇ ਇਹ ਵੀ ਕਿਹਾ ਲੈ ਲਓ ਫੀਲਿੰਗਾਂ ਜਿੰਨੀਆਂ ਲੈਣੀਆਂ। ਤੇ ਫਿਰ ਅੱਗੋਂ ਰਵਨੀਤ ਬਿੱਟੂ ਵੀ ਬੋਲਿਆ, ਉਹ ਕਹਿੰਦਾ ਸਭ ਤੋਂ ਭ੍ਰਿਸ਼ਟ ਤੇ ਕਰਪਟ ਬੰਦਾ ਚਰਨਜੀਤ ਚੰਨੀ। ਰਵਨੀਤ ਬਿੱਟੂ ਫਿਰ ਕਹਿੰਦਾ ਵੀ ਇਹ ਕਹਿੰਦਾ ਮੈਂ ਗਰੀਬ ਆ, ਇਹਦੇ ਕੋਲ ਕਈ ਕਰੋੜਾਂ ਦੀ ਜਾਇਦਾਦ ਆ ਇਕੱਲੇ ਕੋਲ ਇਕੱਠੀ ਕੀਤੀ ਹੋਈ, ਇਹ ਕਹਿੰਦਾ ਮੈਂ ਗਰੀਬ ਬੰਦਾ। ਹੁਣ ਪਰ ਗੱਲ ਆਪਾਂ ਕਰ ਰਹੇ ਹਾਂ ਵੀ ਚੰਨੀ ਨੇ ਸਿਆਸਤ ਘੋਟੀ ਕਿ ਸਹੀ ਬੋਲਿਆ। ਦੇਖੋ, ਗੱਲ ਤਾਂ ਇਹ ਆ ਵੀ ਜਿਹੜੇ ਬੰਦੇ ਸਿਆਸਤੀ ਬੰਦੇ ਨੇ, ਘੋਟਣੀ ਤਾਂ ਉਹਨਾਂ ਹੁੰਦੀ ਆ ਸਿਆਸਤ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ। ਸਿਆਸਤ ਕਰਨੀ ਗਲਤ ਨਹੀਂ ਹੈ, ਸਿਆਸਤ ਕਰਨਾ ਗਲਤ ਨਹੀਂ ਹੈ, ਇਹਨੂੰ ਸਮਝੋ। ਮਤਲਬ ਸਿਆਸਤ ਤਾਂ ਬਹੁਤ ਵੱਡੇ ਵੱਡੇ ਮਹਾਂਪੁਰਖਾਂ ਦੀ ਵੀ ਸੀ, ਕੋਈ ਸਿਆਸਤ ਤਾਂ ਹੋਣੀ ਚਾਹੀਦੀ ਹੈ। ਸਿਆਸਤ, ਗੰਦੀ ਸਿਆਸਤ ਤੇ ਚੰਗੀ ਸਿਆਸਤ, ਇਹਦੇ 'ਚ ਫਰਕ ਹੈ। ਹੁਣ ਇੱਕ ਹੁੰਦੀ ਹੈ ਗੰਦੀ ਸਿਆਸਤ, ਜੇ ਕੋਈ ਉਹ ਕਰਦਾ ਤਾਂ ਗਲਤ ਆ, ਜੇ ਕੋਈ ਚੰਗੀ ਸਿਆਸਤ ਕਰਦਾ ਤਾਂ ਠੀਕ ਆ। ਹੁਣ ਜਿਹੜੀਆਂ ਗੱਲਾਂ ਚਰਨਜੀਤ ਚੰਨੀ ਨੇ ਪਾਰਲੀਮੈਂਟ 'ਚ ਕੱਲ ਬੋਲੀਆਂ ਗੁਰਪਿੰਦਰ, ਗੱਲਾਂ ਉਹ ਠੀਕ ਸੀਗੀਆਂ। ਚਰਨਜੀਤ ਚੰਨੀ ਨੇ ਭਾਵੇਂ ਉਹਨੇ ਵੋਟਾਂ ਦੀ ਖਾਤਰ ਜਾਂ ਲੋਕਾਂ ਨੂੰ ਆਪਣੀ ਪਾਰਟੀ ਵੱਲ ਖਿੱਚਣ ਦੀ ਖਾਤਰ ਬੋਲੀਆਂ ਨੇ, ਪਰ ਗੱਲਾਂ ਉਹ ਠੀਕ ਸੀ। ਤੁਸੀਂ ਦੇਖੋ, ਚਰਨਜੀਤ ਚੰਨੀ ਕਹਿੰਦਾ ਵੀ ਇਹ ਕਹਿੰਦੇ ਨੇ ਵੀ ਕਾਂਗਰਸ ਪਾਰਟੀ ਨੇ ਐਮਰਜੈਂਸੀ ਲਾਈ ਸੀ, ਲਾਈ ਸੀ ਕਹਿੰਦਾ, ਪਰ ਇਹਨਾਂ ਨੇ ਤਾਂ ਐਮਰਜੈਂਸੀ ਦੀ ਘੋਸ਼ਣਾ ਕੀਤੇ ਬਿਨਾਂ ਹੀ ਐਮਰਜੈਂਸੀ ਲਾਈ ਹੋਈ ਹੈ। ਚਰਨਜੀਤ ਚੰਨੀ ਦੀ ਇਹ ਗੱਲ ਠੀਕ ਹੈ। ਚਰਨਜੀਤ ਚੰਨੀ ਕਹਿੰਦਾ ਵੀ ਜਿਹੜਾ ਪੱਤਰਕਾਰ ਆਵਾਜ਼ ਉਠਾਉਂਦਾ ਜਾਂ ਸਰਕਾਰ ਤੇ ਸਵਾਲ ਚੱਕਦਾ, ਚੱਲ ਜੇਲ੍ਹ 'ਚ। ਚਰਨਜੀਤ ਚੰਨੀ ਕਹਿੰਦਾ ਵੀ ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਆਪਣੀਆਂ ਮੰਗਾਂ ਲੈ ਕੇ ਤਾਂ ਉਹਨਾਂ ਦੇ ਰਸਤੇ ਰੋਕ ਲਏ, ਕੀ ਇਹ ਇਹ ਐਮਰਜੈਂਸੀ ਨਹੀਂ? ਚਰਨਜੀਤ ਚੰਨੀ ਪੁੱਛਦਾ ਕਿ ਦੱਸੋ ਤੁਸੀਂ, ਕੀ ਕਿਸਾਨ ਦੇਸ਼ ਦਾ ਹਿੱਸਾ ਨਹੀਂ ਗੇ? ਕੀ ਮਜ਼ਦੂਰ ਦੇਸ਼ ਦਾ ਹਿੱਸਾ ਨਹੀਂ ਗੇ? ਚਰਨਜੀਤ ਚੰਨੀ ਕਹਿੰਦਾ ਜਿਹੜਾ ਇਹਨਾਂ ਨੇ ਬਜਟ ਬਣਾਇਆ ਨਾ, ਉਹਦੇ 'ਚ ਮਜ਼ਦੂਰਾਂ ਕਿਸਾਨਾਂ ਨੂੰ ਇਹਨਾਂ ਨੇ ਕੱਖ ਨਹੀਂ ਦਿੱਤਾ, ਇਹਨਾਂ ਨੇ ਸਿਰਫ ਆਪਦੀ ਕੁਰਸੀ ਬਚਾਉਣ ਦੇ ਲਈ ਸਾਰਾ ਕੁਝ ਕੀਤਾ ਤੇ ਅੰਬਾਨੀਆਂ ਅਡਾਨੀਆਂ ਨਾਲ ਯਾਰੀ ਨਿਭਾਈ ਹੈ। ਗੱਲ ਮੈਨੂੰ ਤਾਂ ਠੀਕ ਜਾਪਦੀ ਹੈ ਚਰਨਜੀਤ ਚੰਨੀ ਦੀ।
ਚਰਨਜੀਤ ਚੰਨੀ ਕਹਿੰਦਾ ਵੀ ਇਹਨਾਂ ਨੇ ਅਣ ਐਲਾਨੀ ਐਮਰਜੈਂਸੀ ਲਾਈ ਹੋਈ ਹੈ। ਕਹਿੰਦਾ ਦੇਖੋ, ਸਿੱਧੂ ਮੂਸੇਵਾਲੇ ਨੂੰ ਗੋਲੀਆਂ ਵੱਜੀਆਂ, ਅਜੇ ਤੱਕ ਉਹਦਾ ਕੋਈ ਇਨਸਾਫ ਨਹੀਂ ਮਿਲਿਆ। ਗੱਲ ਠੀਕ ਹੈ। ਚਰਨਜੀਤ ਚੰਨੀ ਕਹਿੰਦਾ ਬਈ ਜੇਕਰ ਹਾਥਰਸ ਦੇ ਵਿੱਚ ਇੱਕ ਦਲਿਤ ਲੜਕੀ ਦੇ ਨਾਲ ਗਲਤ ਕੰਮ ਹੋਇਆ ਤਾਂ ਇਹਨਾਂ ਨੇ ਉਹਦੀ ਪੜਤਾਲ ਕਰਨ ਦੀ ਬਜਾਏ ਉਹਦਾ ਰਾਤੋਂ ਰਾਤ ਪੁਲਿਸ ਲਾ ਕੇ ਸੰਸਕਾਰ ਕਰਵਾਤਾ। ਚਰਨਜੀਤ ਚੰਨੀ ਕਹਿੰਦਾ ਮਣੀਪੁਰ ਦੇ ਵਿੱਚ ਜਿਹੜਾ ਦੋ ਔਰਤਾਂ ਨੂੰ ਨੰਗੀਆਂ ਕਰਕੇ ਘੁਮਾਇਆ, ਉਸ ਤੋਂ ਬਾਅਦ ਉਹ ਉੱਥੇ ਪੂਰਾ ਜਲ ਰਿਹਾ ਕਹਿੰਦਾ ਮਣੀਪੁਰ, ਅੱਜ ਤੱਕ ਇਹਨਾਂ ਨੂੰ ਭੋਰਾ ਫਿਕਰ ਨਹੀਂਗਾ। ਗੱਲ ਠੀਕ ਆ ਚੰਨੀ ਦੀ। ਚਰਨਜੀਤ ਚੰਨੀ ਕਹਿੰਦਾ ਇਹਨਾਂ ਨੇ ਬੱਤੀ ਲੱਖ ਕਰੋੜ ਰੁਪਈਆ ਆਮਦਨ ਦਿਖਾਈ ਦੇਸ਼ ਦੀ, ਤੇ ਚਰਨਜੀਤ ਚੰਨੀ ਕਹਿੰਦਾ ਅਠਤਾਲੀ ਲੱਖ ਕਰੋੜ ਰੁਪਈਆ ਇਹਨਾਂ ਦੇਸ਼ ਦਾ ਟੋਟਲ ਖਰਚਾ ਦਿਖਾਇਆ, ਤੇ ਕਹਿੰਦਾ ਇੱਕ ਸਾਲ 'ਚ ਸੋਲਾਂ ਲੱਖ ਕਰੋੜ ਦੇਸ਼ ਨੂੰ ਇਹਨਾਂ ਨੇ ਘਾਟੇ 'ਚ ਦਿਖਾਤਾ, ਤੇ ਕਹਿੰਦਾ ਚੌਦਾਂ ਲੱਖ ਕਰੋੜ ਦਾ ਇਹਨਾਂ ਨੇ ਕਰਜ਼ਾ ਮੰਗ ਲਿਆ ਬਾਹਰਲੇ ਦੇਸ਼ਾਂ ਤੋਂ। ਕਹਿੰਦਾ ਦੱਸੋ ਇਹ ਦੇਸ਼ ਨੂੰ ਗੁਲਾਮੀ ਵੱਲ ਲੈ ਕੇ ਜਾ ਰਹੇ ਆ ਕਿ ਨਹੀਂ ਜਾ ਰਹੇ? ਹੁਣ ਇਹ ਗੱਲ ਠੀਕ ਹੈ ਚੰਨੀ ਦੀ। ਹੁਣ ਦੇਖੋ, ਚਰਨਜੀਤ ਚੰਨੀ ਨੇ ਬੇਸ਼ੱਕ ਦੀ ਆਪਦੀ ਪਾਰਟੀ ਨਾਲ ਲੋਕਾਂ ਨੂੰ ਖਿੱਚਣ ਮਾਰਿਆ ਜਾਂ ਵੋਟ ਸਿਆਸਤ ਕਰਨ ਮਾਰਿਆ ਗੱਲਾਂ ਬੋਲੀਆਂ ਹੁਣ, ਪਰ ਗੱਲਾਂ ਤਾਂ ਗੁਰਪਿੰਦਰ ਠੀਕ ਨੇ। ਤੁਹਾਨੂੰ ਕੀ ਲੱਗਦਾ? ਗੱਲਾਂ ਤਾਂ ਠੀਕ ਨੇ ਨਾ? ਸੋ ਗੱਲ ਇੱਥੋਂ ਤੈਅ ਹੁੰਦੀ ਆ ਵੀ ਚਰਨਜੀਤ ਚੰਨੀ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਕੀ ਉਹ ਗਲਤ ਨੇ ਕਿ ਠੀਕ ਨੇ? ਹੁਣ ਸਿਆਸਤ ਤਾਂ ਸਾਰੇ ਹੀ ਘੋਟਦੇ ਨੇ, ਚਾਹੇ ਉਹ ਬੀਜੇਪੀ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ ਆਮ ਆਦਮੀ ਪਾਰਟੀ ਆ। ਪਰ ਸਵਾਲ ਇਹ ਕਿ ਸਿਆਸਤ ਘੋਟਦੇ ਟਾਈਮ ਵੀ ਮੁੱਦੇ ਕਿਹੜੇ ਚੁੱਕੇ, ਲੋਕਾਂ ਦੇ ਪੱਖ ਦੇ ਤੇ ਹੱਕ ਦੇ ਚੁੱਕੇ ਨੇ। ਪਾਰਲੀਮੈਂਟ 'ਚ ਆਹੀ ਕੁਛ ਹੋਣਾ ਹੁੰਦਾ, ਵਿਰੋਧੀ ਧਿਰ ਦੇ ਵਾਸਤੇ ਆਹੀ ਕੁਛ ਹੈ। ਹਾਂ, ਇਹ ਗੱਲ ਵੱਖਰੀ ਹੈ ਵੀ ਇਹਨਾਂ ਪਾਰਟੀਆਂ ਦੀਆਂ ਨੀਤੀਆਂ 'ਚ ਕੋਈ ਬਹੁਤਾ ਫਰਕ ਨਹੀਂਗਾ। ਇਹਨਾਂ ਦੀਆਂ ਆਰਥਿਕ ਨੀਤੀਆਂ ਪੜ੍ਹ ਕੇ ਦੇਖ ਲਓ, ਸੇਮ ਨੇ। ਇਹ ਸਾਰੇ ਸਰਮਾਏਦਾਰੀ ਪ੍ਰਬੰਧ ਨੂੰ, ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਨੂੰ ਹੀ ਉੱਪਰ ਚੁੱਕਣਾ ਚਾਹੁੰਦੇ ਨੇ। ਜੇਕਰ ਅੱਜ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਇਹੀ ਨੀਤੀਆਂ ਚੱਲਦੀਆਂ ਹੋਣੀਆਂ ਸੀ ਜਿਹੜੀਆਂ ਮੋਦੀ ਸਰਕਾਰ 'ਚ ਚੱਲਦੀਆਂ ਨੇ, ਤੇ ਫਿਰ ਮੋਦੀ ਹੋਰਾਂ ਨੇ ਵਿਰੋਧ ਕਰਦੇ ਹੋਣਾ ਸੀ। ਉੱਤਰ ਕਾਂਟੋ ਮੈਂ ਚੜਾਂ ਦੀ ਖੇਡ ਇਹ ਖੇਡ ਰਹੇ ਨੇ, ਲੰਬੇ ਟਾਈਮ ਤੋਂ ਖੇਡ ਰਹੇ ਨੇ। ਪਰ ਜਿਹੜੀ ਗੱਲ ਉਹਨਾਂ ਨੇ ਠੀਕ ਕੀਤੀ ਹੈ, ਉਹਨੂੰ ਤਾਂ ਮੈਂ ਠੀਕ ਕਵਾਂਗਾ ਹੀ ਕਵਾਂਗਾ ਕਿ ਗੱਲਾਂ ਉਹਨਾਂ ਨੇ ਠੀਕ ਉਠਾਈਆਂ ਨੇ, ਮੁੱਦੇ ਉਹਨਾਂ ਨੇ ਠੀਕ ਉਠਾਏ ਨੇ। ਉਹ ਵੱਖਰੀ ਗੱਲ ਹੈ ਵੀ ਸਿਆਸਤ ਕੀਤੀ ਹੈ ਕਿ ਨਹੀਂ ਕੀਤੀ। ਪਰ ਇੱਕ ਗੱਲ ਮੈਂ ਇੱਥੇ ਕਹਿਣੀ ਚਾਹੂੰਗਾ, ਜਿਹੜੀ ਗੱਲ ਬਿੱਟੂ ਨੇ ਕਹੀ ਅੱਗੋਂ ਚਰਨਜੀਤ ਚੰਨੀ ਨੂੰ, ਬਹੁਤ ਸਾਰੇ ਲੋਕ ਕਹਿੰਦੇ ਝੂਠੀ, ਉਹ ਵੀ ਨਹੀਂ ਹੈਗੀ। ਬਿੱਟੂ ਨੇ ਕਿਹਾ ਚਰਨਜੀਤ ਚੰਨੀ ਨੂੰ, ਕਹਿੰਦਾ ਸਭ ਤੋਂ ਭ੍ਰਿਸ਼ਟ ਬੰਦਾ, ਸਭ ਤੋਂ ਕਹਿੰਦਾ ਅਮੀਰ ਬੰਦਾ, ਤੇ ਚਰਨਜੀਤ ਚੰਨੀ ਅੱਜ ਤੱਕ ਪੰਜਾਬ ਦੇ ਵਿੱਚ ਲੋਕਾਂ ਨੂੰ ਇਹ ਕਹਿੰਦਾ ਰਿਹਾ ਕਿ ਮੈਂ ਗਰੀਬ ਬੰਦਾ, ਮੈਂ ਗਰੀਬ ਘਰ ਚੋਂ ਆ, ਮੈਂ ਤਾਂ ਗਰੀਬ ਜਿਹਾ ਬੰਦਾ, ਮੈਂ ਤਾਂ ਟੈਂਟ ਲਾ ਲੈਣਾ, ਮੈਂ ਤਾਂ ਬੱਕਰੀਆਂ ਚੋ ਲੈਣਾ, ਮੈਂ ਤਾਂ ਮੰਜੇ ਬੁਣ ਲੈਣਾ, ਮੈਂ ਤਾਂ ਆਹ ਕਰ ਲੈਣਾ, ਮੈਂ ਤਾਂ ਸਾਊਂਡ ਠੀਕ ਕਰ ਲੈਣਾ। ਪਰ ਇਹ ਗੱਲ ਹੈ ਸੱਚੀ ਵੀ ਚਰਨਜੀਤ ਚੰਨੀ ਇਸ ਟਾਈਮ ਮਜ਼ਦੂਰ ਨਹੀਂ ਹੈਗਾ। ਚਰਨਜੀਤ ਚੰਨੀ ਸੱਚਮੁੱਚ ਇਸ ਟਾਈਮ ਕਰੋੜਾਂਪਤੀ ਬੰਦਾ। ਜਦੋਂ ਇਲੈਕਸ਼ਨ ਲੜਿਆ ਜਾਂਦਾ ਉਦੋਂ ਆਪਦੀ ਜਾਇਦਾਦ ਦਾ ਵੇਰਵਾ ਦੇਣਾ ਪੈਂਦਾ, ਤੇ ਜਿਹੜਾ ਵੇਰਵਾ ਚੋਣ ਕਮਿਸ਼ਨ ਨੂੰ ਚੰਨੀ ਸਾਹਿਬ ਦਿੰਦੇ ਨੇ ਉਹ ਵੇਰਵੇ 'ਚ ਦਰਜ ਹੈ ਕਿ ਚਰਨਜੀਤ ਚੰਨੀ ਕਰੋੜਾਂਪਤੀ ਬੰਦਾ, ਕਰੋੜਾਂ ਦੀ ਜਾਇਦਾਦ ਆ ਉਹਦੇ ਕੋਲ। ਤਾਂ ਅੱਜ ਉਹ ਜੇ ਆਪਦੇ ਆਪ ਨੂੰ ਕਹੇ ਮੈਂ ਗਰੀਬ ਆ, ਮੈਂ ਗਰੀਬ ਆ, ਮੈਂ ਗਰੀਬ ਆ, ਤੇ ਉਹ ਗਰੀਬ ਨਹੀਂਗਾ। ਇਹ ਗੱਲਾਂ ਬਿਲਕੁਲ ਗਲਤ ਨੇ। ਜੇ ਚਰਨਜੀਤ ਚੰਨੀ ਜਿਹੜਾ ਏਡੀਆਂ ਏਡੀਆਂ ਮਹਿੰਗੀਆਂ ਗੱਡੀਆਂ ਤੇ ਘੁੰਮਦਾ, ਬਿਨਾਂ ਕੋਈ ਕਿਰਤ ਕੀਤਿਆਂ, ਬਿਨਾਂ ਕੋਈ ਕੰਮ ਕੀਤਿਆਂ ਤੇ ਉਹਦਾ ਵਧੀਆ ਗੁਜ਼ਾਰਾ ਹੁੰਦਾ, ਤੇ ਫਿਰ ਚਰਨਜੀਤ ਚੰਨੀ ਗਰੀਬ ਕਿਹੜੇ ਪਾਸੋਂ? ਗਰੀਬ ਤਾਂ ਉਹ ਨੇ ਜਿਹੜੇ ਸਾਰਾ ਸਾਰਾ ਦਿਨ ਦਿਹਾੜੀ ਕਰਦੇ ਨੇ, ਝੋਨਾ ਲਾਉਂਦੇ ਨੇ, ਕਣਕਾਂ ਵੱਢਦੇ ਨੇ, ਘਾਹ ਖੋਦਦੇ ਨੇ, ਨਰੇਗਾ 'ਚ ਦਿਹਾੜੀ ਜਾਂਦੇ ਨੇ ਤੇ ਰੋਟੀ ਚੱਜ ਦੀ ਫੇਰ ਵੀ ਨਹੀਂ ਮਿਲਦੀ, ਦਵਾਈ ਦਾਰੂ ਖੁਣੋਂ ਉਹ ਟਾਈਮ ਤੇ ਇਲਾਜ ਫੇਰ ਵੀ ਨਹੀਂ ਕਰਾ ਪਾਉਂਦੇ। ਗਰੀਬ ਤਾਂ ਉਹ ਨੇ। ਇਹ ਜਦੋਂ ਚੰਨੀ ਸਾਹਿਬ ਵਰਗੇ ਆਪਦੇ ਆਪ ਨੂੰ ਗਰੀਬ ਕਹਿੰਦੇ ਨੇ ਤਾਂ ਅਸਲ 'ਚ ਉਹ ਅਸਲੀ ਗਰੀਬੀ ਦਾ ਮਜ਼ਾਕ ਹੀ ਉਡਾ ਰਹੇ ਹੁੰਦੇ ਨੇ। ਤੇ ਗੱਲ ਇਕੱਲੇ ਚਰਨਜੀਤ ਚੰਨੀ ਦੀ ਨਹੀਂ ਕਰ ਰਿਹਾ ਮੈਂ, ਗੱਲ ਮੈਂ ਸਾਰਿਆਂ ਦੀ ਕਰ ਰਿਹਾ ਜਿਹੜੇ ਗਰੀਬੀ ਸ਼ਬਦ ਨੂੰ ਲੋਕਾਂ ਨੂੰ ਗੁੰਮਰਾਹ ਕਰਨ ਲਈ ਵਰਤਦੇ ਨੇ, ਉਹਨਾਂ ਸਾਰਿਆਂ ਦੀ ਗੱਲ ਮੈਂ ਕਰ ਰਿਹਾ। ਸੋ ਚੰਨੀ ਸਾਹਿਬ ਨੇ ਬੋਲਿਆ ਵਧੀਆ, ਪਰ ਸਿਆਸਤ ਤਾਂ ਉਹਦੇ 'ਚ ਹੈ ਹੀ ਸੀ, ਇਹ ਗੱਲ ਕਲੀਅਰ ਕੱਟ ਹੀ ਹੈ। ਸਿਆਸਤ ਤਾਂ ਚੰਨੀ ਸਾਹਿਬ ਨੇ ਕੀਤੀ ਹੈ, ਉਹ ਸਾਰੇ ਸਾਰੇ ਹੀ ਕਰਦੇ ਨੇ।